ਸੁਖਬੀਰ ਬਾਦਲ ਵੱਲੋਂ ਡੀਜੀਪੀ ਪੰਜਾਬ ਦੇ ਦਫ਼ਤਰ ਵਿੱਚ ਕੋਰ ਕਮੇਟੀ ਰਾਹੀਂ ਕੱਲ ਜੋ ਧਰਨਾ ਮਾਰਿਆ ਗਿਆ ਸੀ, ਉਸ ਨੂੰ ਭੈ ਸਮਝਿਆ ਜਾਵੇ ਜਾਂ ਮਜੀਠੀਏ ਦੀ ਪਿਛਲੇ ਦਿਨੀ ਲਗਾਤਾਰ ਅਤੇ ਰਾਧਾ ਸੁਆਮੀ ਡੇਰਾ ਮੁਖੀ ਗੁਰਿੰਦਰ ਸਿੰਘ ਦੀ ਸਪੇਸ ਮੀਡੀਆ ਦੇ ਵਿੱਚ ਜਿਹੋ ਜਿਹੀ ਬਣੀ ਸੀ, ਉਹਨੂੰ ਲੈ ਕੇ ਵੀ ਕੀ ਡਰ ਭੈ ਹੋ ਸਕਦਾ? ਕਾਂਗਰਸ ਨਾਲ ਕੀ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਰਸਤਾ ਬਣਾ ਸਕਦਾ? ਆਓ ਇਹਨਾਂ ਸਾਰੀਆਂ ਗੱਲਾਂ ਤੇ ਕਰਦੇ ਹਾਂ ਚਰਚਾ। ਉੱਥੇ ਜਿਵੇਂ ਅੱਜ ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਆਗੂ ਨੂੰ ਸਵੇਰੇ ਗੋਲੀਆਂ ਮਾਰ ਦਿੱਤੀਆਂ ਗਈਆਂ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਹਨਾਂ ਸਾਰਿਆਂ ਮੁੱਦਿਆਂ ਤੇ ਆਓ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਪਿਛਲੇ ਦਿਨੀ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣ ਤੇ ਇਹ ਖਬਰ ਬਾਹਰ ਆਈ, ਉਸ ਤੋਂ ਇੱਕ ਦਿਨ ਪਹਿਲਾਂ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ ਜਦੋਂ ਮੀਡੀਆ ਵਿੱਚ ਇਹ ਖਬਰ ਆਈ ਕਿ ਉਹ ਮਜੀਠੀਆ ਨਾਲ ਮੁਲਾਕਾਤ ਕਰਨਗੇ, ਮੁਲਾਕਾਤ ਕਰਨ ਉਪਰੰਤ ਜਿਸ ਤਰ੍ਹਾਂ ਬਾਬਾ ਢਿੱਲੋਂ ਨੇ ਮੀਡੀਆ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਲਗਾਤਾਰ ਉਹ ਦੋ ਤਿੰਨ ਦਿਨ ਉਹਨਾਂ ਨੂੰ ਮੀਡੀਆ ਦੇ ਵਿੱਚ ਬਹੁਤ ਸਪੇਸ ਮਿਲੀ। ਫਿਰ ਬਿਕਰਮ ਸਿੰਘ ਮਜੀਠੀਆ ਰਿਹਾਈ ਤੋਂ ਬਾਹਰ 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 ਆਉਂਦੇ ਨੇ, ਉਹਨਾਂ ਨੂੰ ਵੀ ਮੀਡੀਆ ਦੇ ਵਿੱਚ ਬੜੀ ਸਪੇਸ ਮਿਲੀ। ਲਗਾਤਾਰ ਦੋ ਦਿਨ ਉਹਨਾਂ ਨੂੰ ਵੀ ਸਪੇਸ ਮਿਲੀ। ਇਸ ਸਾਰੇ ਕੁਝ ਤੋਂ ਕੀ ਸੁਖਬੀਰ ਸਿੰਘ ਬਾਦਲ ਭੈ ਸਨ ਕਿ ਅਗਰ ਜੇ ਬਿਕਰਮ ਮਜੀਠੀਆ ਨੂੰ ਲਗਾਤਾਰ ਇਸੇ ਤਰ੍ਹਾਂ ਸਪੇਸ ਮਿਲਦੀ ਰਹੀ, ਕੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਕੋਈ ਖਤਰਾ ਵੀ ਹੋ ਸਕਦਾ ਸੀ? ਇਹ ਵੀ ਇੱਕ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਚੱਲਦੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਜਿਵੇਂ ਲਗਾਤਾਰ ਹੀ ਸਮਾਜ ਦੇ ਅੰਦਰ ਵੱਖ-ਵੱਖ ਸੰਤਾਂ ਮਹਾਂਪੁਰਸ਼ਾਂ ਨੂੰ ਮਿਲ ਰਹੇ ਨੇ, ਸਿਆਸੀ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਵਿਆਹਾਂ ਵਿੱਚ ਵੀ ਉਹ ਜਿੱਥੇ ਉਹਨਾਂ ਨੂੰ ਸੱਦਾ ਮਿਲਦਾ ਜਾਂਦੇ ਆਉਂਦੇ ਰਹਿੰਦੇ ਨੇ। ਇਸ ਸਾਰੇ ਕੁਝ ਨੂੰ ਲੈ ਕੇ ਸਿਆਸੀ ਹਲਕਿਆਂ ਵਿੱਚ ਇਹ ਆਮ ਚਰਚਾ ਹੈ ਕਿ ਇਹ ਜੋ ਸਭ ਕੁਝ ਹੋ ਰਿਹਾ, ਇਹਨੂੰ ਦੇਖ ਕੇ ਕੀ ਆਖਿਆ ਜਾਵੇ ਕਿ ਇਹ ਸਾਰੇ ਕੁਝ ਨੂੰ ਦੇਖ ਕੇ ਸੁਖਬੀਰ ਬਾਦਲ ਨੇ ਜਿਵੇਂ ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਇਹ ਚਰਚਾ ਕੀਤੀ, ਇਹ ਗੱਲਬਾਤ ਕੀਤੀ, ਉੱਥੋਂ ਹੀ ਜਿਵੇਂ ਬਿਕਰਮ ਮਜੀਠੀਆ ਨੇ ਅਕਾਲੀ ਦਲ ਵਿੱਚੋਂ ਰੁੱਸ ਕੇ ਗਏ ਆਗੂਆਂ ਨੂੰ ਵਾਪਸ ਲਿਆਉਣ ਦੀ ਸੁਖਬੀਰ ਤੋਂ ਇਜਾਜ਼ਤ ਮੰਗੀ, ਉੱਥੇ ਹੀ ਇਹਨਾਂ ਸਾਰੇ ਆਗੂਆਂ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਜੋ ਚੰਡੀਗੜ੍ਹ ਦੇ ਨੌਂ ਨੰਬਰ ਸੈਕਟਰ ਵਿੱਚ ਉਹਨਾਂ ਦਾ ਦਫ਼ਤਰ ਸਥਿਤ ਹੈ, ਉੱਥੇ ਪਹੁੰਚ ਕੇ ਯੂਥ ਵਿੰਗ ਨੂੰ ਇਹ ਸੁਨੇਹਾ ਲਾਇਆ ਜਾਂਦਾ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ ਦੀ ਯੂਥ ਵਿੰਗ ਨੂੰ, ਕਿ ਡੀਜੀਪੀ ਦਫ਼ਤਰ ਬਾਹਰ ਧਰਨਾ ਲਾਉਣਾ ਹੈ। ਡੀਜੀਪੀ ਅੱਗੇ ਜਿਵੇਂ ਸੁਖਬੀਰ ਬਾਦਲ ਨੇ ਇਹ ਮੁੱਦਾ ਰੱਖਿਆ ਕਿ ਮੇਰੇ ਤੇ ਕੇਸ ਦਰਜ ਕਰੋ, ਮੈਨੂੰ ਗ੍ਰਿਫਤਾਰ ਕਰੋ, ਇਹ ਕੀ ਮਜੀਠੀਆ ਦੀ ਮੀਡੀਆ ਵਿੱਚ ਬਣੀ ਸਪੇਸ ਨੂੰ ਖਤਮ ਕਰਨ ਲਈ ਸੀ, ਜਾਂ ਉਹਨਾਂ ਦੇ ਅੰਦਰ ਇੱਕ ਡਰ ਹੈ ਕਿ ਉਹਨਾਂ ਦੇ ਸੀਏ ਨੂੰ ਜਿਵੇਂ ਦੋ ਦਿਨ ਲਈ ਰਿਮਾਂਡ ਤੇ ਲਿਆਂਦਾ ਜਾ ਰਿਹਾ ਹੈ, ਹੋ ਸਕਦਾ ਉਹਨਾਂ ਦੇ ਕਾਰੋਬਾਰ ਨੂੰ ਲੈ ਕੇ ਸਰਕਾਰ ਦੇ ਹੱਥ ਕੋਈ ਨਾ ਕੋਈ ਇਦਾਂ ਦਾ ਸੁਰਾਗ ਲੱਗ ਗਿਆ ਜਿਹਨੂੰ ਲੈ ਕੇ ਸੁਖਬੀਰ ਬਾਦਲ ਆਪਣੇ ਆਪ ਨੂੰ ਸੇਵ ਕਰ ਰਹੇ ਨੇ। ਇਸ ਸਾਰੇ ਕੁਝ ਨੂੰ ਲੈ ਕੇ ਸਿਆਸੀ ਹਲਕਿਆਂ ਦੇ ਵਿੱਚ ਇਹ ਚਰਚਾ ਚੱਲ ਪਈ ਹੈ ਕਿ ਸੁਖਬੀਰ ਬਾਦਲ ਨੇ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਜਿਵੇਂ ਉਹਨਾਂ ਨੇ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਇਸੇ ਤਰ੍ਹਾਂ ਉਸ ਵੇਲੇ ਕਾਂਗਰਸ ਦਾ ਰਾਜ ਸੀ, ਸ਼੍ਰੋਮਣੀ ਅਕਾਲੀ ਦਲ ਦੇ ਵੱਡੀ ਤਾਦਾਦ ਵਿੱਚ ਵਰਕਰਾਂ ਨੂੰ ਇਕੱਠਿਆਂ ਕਰਕੇ ਮੁਕਤਸਰ ਦੇ ਡੀਸੀ ਅੱਗੇ ਜਾ ਬੈਠੇ ਸੀ ਕਿ ਮੈਨੂੰ ਗ੍ਰਿਫਤਾਰ ਕਰੋ, ਮੈਨੂੰ ਪਤਾ ਲੱਗਾ ਸਰਕਾਰ ਜਿਹੜੀ ਆ ਉਹ ਮੇਰੇ ਵਿਰੁੱਧ ਕੋਈ ਵੀ ਕੇਸ ਬਣਾਉਣ ਜਾ ਰਹੀ ਆ। ਕੀ ਸੁਖਬੀਰ ਬਾਦਲ ਨੇ ਉਹੀ ਪੈਂਤੜਾ ਵਰਤਿਆ? ਇਹ ਵੱਖ-ਵੱਖ ਜਿੰਨੀਆਂ ਵੀ ਸਿਆਸੀ ਹਲਕਿਆਂ ਦੇ ਵਿੱਚ ਚਰਚਾਵਾਂ ਚੱਲਦੀਆਂ, ਉਸ ਨੂੰ ਲੈ ਕੇ ਇਹੀ ਆਖਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਕਿਤੇ ਨਾ ਕਿਤੇ ਮਹਿਸੂਸ ਕਰ ਰਿਹਾ ਕਿ ਸਰਕਾਰ ਕੋਈ ਅਜਿਹਾ ਮੇਰੇ ਤੇ ਕੇਸ ਕਾਰੋਬਾਰ ਨੂੰ ਲੈ ਕੇ ਬਣਾ ਸਕਦੀ ਆ। ਸੁਖਬੀਰ ਬਾਦਲ ਦੇ ਮਨ ਵਿੱਚ ਇਹ ਵੀ ਡਰ ਭੈ ਹੋ ਸਕਦਾ। ਉੱਥੇ ਹੀ ਪਿਛਲੇ ਦਿਨੀ ਹੁਣ ਜਿਵੇਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਵਿੱਚੋਂ ਬਾਹਰ ਆਏ ਨੇ, ਉਹਨਾਂ ਨੂੰ ਇਹ ਜ਼ਰੂਰ ਮਹਿਸੂਸ ਹੋਇਆ ਕਿ ਉਹਨਾਂ ਨੂੰ ਸੱਤ ਮਹੀਨੇ ਹੁਣ ਜੇਲ੍ਹ ਦੇ ਵਿੱਚ ਰਹਿਣਾ ਪਿਆ। ਵੀਹ ਸੌ ਬਾਈ ਵਿੱਚ ਵੀ ਉਹ ਜੇਲ੍ਹ ਵਿੱਚ ਰਹੇ। ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਜਿਵੇਂ ਲਗਾਤਾਰ ਦਸ ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਕਾਰ ਤੋਂ ਬਾਹਰ, ਉਹ ਮਹਿਸੂਸ ਕਰ ਰਹੇ ਨੇ ਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੇ, ਕਿਸੇ ਤਰ੍ਹਾਂ ਬਣੇ, ਭਾਵੇਂ ਸਮਝੌਤੇ ਤਹਿਤ ਬਣੇ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਬਣਨੀ ਚਾਹੀਦੀ ਹੈ। ਨਹੀਂ ਤਾਂ ਵਿਰੋਧੀ ਜਿਵੇਂ ਲਗਾਤਾਰ ਪਹਿਲਾਂ ਕਾਂਗਰਸ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਅੱਜ ਆਮ ਆਦਮੀ ਪਾਰਟੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਉਹਨਾਂ ਚਿਰ ਉਹਨਾਂ ਨੂੰ ਲੱਗਦਾ ਇਹ ਗੱਲ ਨਹੀਂ ਰੁਕਣੀ ਜਿੰਨਾ ਚਿਰ ਉਹਨਾਂ ਦੀ ਆਪਣੀ ਸਰਕਾਰ ਨਹੀਂ ਆਉਂਦੀ, ਕਿਉਂਕਿ ਜਿਵੇਂ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਕਾਂਗਰਸ ਨੇ ਉਸ ਵੇਲੇ ਆਮਦਨ ਤੋਂ ਵੱਧ ਸਰੋਤਾਂ ਨੂੰ ਲੈ ਕੇ ਕੇਸ ਬਣਾਏ ਸੀ। ਇਹ ਵੀਹ ਸੌ ਸੱਤ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਸ ਤੋਂ ਬਾਅਦ ਇਹ ਸਾਰੇ ਕੇਸ ਜਿਹੜੇ ਸੀ ਉਹ ਰਫਾ ਦਫਾ ਹੋ ਗਏ ਸੀ। ਹੋ ਸਕਦਾ ਇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਵੀ ਚਾਹੁੰਦੇ ਹੋਣ ਕਿ ਸਤਾਈ ਦੇ ਵਿੱਚ ਜੇ ਅਗਰ ਸਾਡੀ ਸਰਕਾਰ ਆ ਜਾਂਦੀ ਹੈ ਤਾਂ ਇਹ ਕੇਸ ਪਹਿਲਾਂ ਵਾਂਗ ਵੱਟੇ ਖੱਟੇ ਪੈ ਜਾਣਗੇ, ਪਾਏ ਜਾ ਸਕਦੇ ਆ। ਉੱਥੇ ਹੁਣ ਗੱਲ ਕਰ ਲੈਂਦੇ ਆ, ਜਿਵੇਂ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਦਿੱਲੀ ਦੇ ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਵੱਲੋਂ ਰਾਹੁਲ ਗਾਂਧੀ ਨੂੰ ਜਿਵੇਂ ਮਿਲਣ ਦਾ ਪ੍ਰੋਗਰਾਮ ਬਣਾਇਆ, ਉਹਨਾਂ ਵੱਲੋਂ ਦਿੱਲੀ ਦੇ ਵਿੱਚ ਬੀਜੇਪੀ ਵੱਲੋਂ ਜਿਵੇਂ ਗੁਰੂ ਘਰਾਂ ਦੇ ਉੱਤੇ ਕਾਬਜ ਸਥਿਤੀ ਨੂੰ ਲੈ ਕੇ ਕੋਸ਼ਿਸ਼ ਹੈ ਕਿ ਕਾਂਗਰਸ ਨਾਲ ਰਾਬਤਾ ਕੀਤਾ ਜਾਵੇ। ਪਹਿਲਾਂ ਵੀ ਦਿੱਲੀ ਵਿੱਚ ਇਹ ਸਰਨੇ ਬ੍ਰਦਰ ਕਾਂਗਰਸ ਨਾਲ ਹੋਇਆ ਕਰਦੇ ਸੀ। ਉੱਥੇ ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਭਾਜਪਾ ਵੱਲੋਂ ਆਖਿਆ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਵਿੱਚ ਇਕੱਲੇ ਇਲੈਕਸ਼ਨ ਲੜਾਂਗੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਮਜਬੂਰੀ ਬਣ ਗਈ ਹੈ ਕਿ ਅਗਰ ਬੀਜੇਪੀ ਇਹ ਰਾਗ ਅਲਾਪਦੀ ਰਹੀ ਤਾਂ ਅਕਾਲੀ ਦਲ ਲਈ ਮੁਸ਼ਕਲ ਹੋ ਜਾਵੇਗੀ। ਇਸ ਮੁਸ਼ਕਲ ਦੇ ਵਿੱਚੋਂ ਲੰਘਣ ਲਈ ਹੋ ਸਕਦਾ ਇਹ ਦਿੱਲੀ ਦੇ ਵਿੱਚ ਸ਼ੁਰੂਆਤ ਅਗਰ ਹੋ ਗਈ ਕਾਂਗਰਸ ਨਾਲ, ਤੇ ਬੀਜੇਪੀ ਜ਼ਰੂਰ ਇਹਦੇ ਬਾਰੇ ਸੋਚੇਗੀ। ਕਾਂਗਰਸ ਦੇ ਬਾਰੇ ਜੇ ਗੱਲ ਕੀਤੀ ਜਾਵੇ, ਦੇਸ਼ ਆਜ਼ਾਦ ਹੋਣ ਦੌਰਾਨ ਅਕਾਲੀ ਦਲ ਅਤੇ ਕਾਂਗਰਸ ਇਲੈਕਸ਼ਨ ਲੜਦੀ ਰਹੀ ਹੈ। ਹੁਣ ਜਿਵੇਂ ਸਥਿਤੀ ਬਣੀ ਆ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਤੱਕ ਕਾਂਗਰਸ ਤੋਂ ਦੂਰੀ ਬਣਾ ਕੇ ਰੱਖੀ ਹੈ। ਇਸ ਕਰਕੇ ਅੱਜ ਦੀਆਂ ਸਥਿਤੀਆਂ ਉਸ ਸਮੇਂ ਨੂੰ ਉਲਟ ਨੇ। ਬੇਸ਼ੱਕ ਉਸ ਵੇਲੇ ਇੰਦਰਾ ਗਾਂਧੀ ਨੂੰ ਭਾਜਪਾ ਨੇ ਵੀ ਇਸ ਹਮਲੇ ਨੂੰ ਲੈ ਕੇ ਐਪਰੀਸ਼ੀਏਟ ਕੀਤਾ ਸੀ। ਹੁਣ ਜਿਹੜੀਆਂ ਸਥਿਤੀਆਂ ਪਹਿਲਾਂ ਦੇ ਮੁਕਾਬਲੇ ਉਲਟ ਬਣੀਆਂ ਹੋਈਆਂ ਨੇ, ਇਸ ਕਰਕੇ ਦਿੱਲੀ ਤੋਂ ਸ਼ੁਰੂਆਤ ਸਰਨਾ ਬ੍ਰਦਰ ਵੱਲੋਂ ਕੀਤੀ ਜਾ ਰਹੀ ਆ ਕਾਂਗਰਸ ਦੇ ਨੇੜੇ ਹੋਣ ਲਈ। ਸੋ ਇਸ ਸਾਰੀ ਗੱਲਬਾਤ ਤੋਂ ਬਾਅਦ ਇਹੀ ਗੱਲ ਸਾਹਮਣੇ ਆ ਰਹੀ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਜਿੱਥੇ ਆਪਣਾ ਉਭਾਰ ਚਾਹੁੰਦਾ ਹੈ, ਉੱਥੇ ਸੁਖਬੀਰ ਬਾਦਲ ਆਪਣੇ ਆਪ ਨੂੰ ਵੀ ਸੇਫ ਰੱਖਣ ਲਈ ਕੁਝ ਵੀ ਕਰ ਸਕਦੇ ਨੇ, ਆਪਣੀ ਲੀਡਰਸ਼ਿਪ ਨੂੰ ਸੇਫ ਰੱਖਣ ਲਈ, ਕਿਉਂਕਿ ਹੁਣ ਤੱਕ ਉਹਨਾਂ ਨੇ ਉਹਨਾਂ ਸਾਰੇ ਆਗੂਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਿਨ੍ਹਾਂ ਨੇ ਅਕਾਲ ਤਖਤ ਤੇ ਇਹ ਸ਼ਿਕਾਇਤ ਕੀਤੀ ਸੀ, ਜੋ ਸਥਿਤੀ ਦੋ ਦਸੰਬਰ ਨੂੰ ਆਪਾਂ ਸਾਰਿਆਂ ਨੇ ਦੇਖੀ ਆ। ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਵਰਾਏ ਤੇ ਸਵੇਰੇ ਜਿਵੇਂ ਗੋਲੀਆਂ ਮਾਰ ਕੇ ਉਹਨਾਂ ਨੂੰ ਹਲਾਕ ਕੀਤਾ ਗਿਆ, ਇਸ ਕਤਲ ਤੋਂ ਬਾਅਦ ਜਲੰਧਰ ਦੇ ਵਿੱਚ ਡਰ, ਭੈ ਅਤੇ ਦਹਿਸ਼ਤ ਦਾ ਮਾਹੌਲ ਹੈ। ਸਾਰੀਆਂ ਪਾਰਟੀਆਂ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਤ ਨੇ। ਇਸ ਕਤਲ ਨੂੰ ਲੈ ਕੇ ਸਾਰਿਆਂ ਵੱਲੋਂ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਕਿ ਪੰਜਾਬ ਦਾ ਮਾਹੌਲ ਜਿਹੜਾ ਆ ਉਹ ਸਾਜ਼ਗਾਰ ਹੋਣਾ ਚਾਹੀਦਾ। ਅੱਜ ਲਈ ਦੋਸਤੋ ਇੰਨਾ ਹੀ। ਕੱਲ੍ਹ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।